ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ਨੀਵਾਰ ਨੂੰ ਜਦੋਂ ਡੋਨਲਡ ਟਰੰਪ ਦਾ ਟਵੀਟ ਆਉਂਦਾ ਬਈ ਇਮੀਡੀਏਟਲੀ ਜੰਗ ਜਿਹੜੀ ਆ ਇਹ ਬੰਦ ਕਰਾ ਦਿੱਤੀ ਗਈ ਆ, ਸੀਜ਼ ਫਾਇਰ ਹੋ ਗਿਆ ਦੋਵਾਂ ਮੁਲਕਾਂ ਦੇ ਦਰਮਿਆਨ, ਦੋਵਾਂ ਮੁਲਕਾਂ ਦੇ ਆਗੂਆਂ ਨੇ ਕਾਮਨ ਸੈਂਸ ਵਰਤੀ ਆ ਤੇ ਇਹ ਜੰਗ ਜਿਹੜੀ ਆ ਬੰਦ ਹੋ ਗਈ ਆ। ਫਿਰ ਉਹਨਾਂ ਦਾ ਇੱਕ ਟਵੀਟ ਆਉਂਦਾ ਵੀ ਬਾਰਾਂ ਮਈ ਨੂੰ, ਯਾਨੀ ਕਿ ਅੱਜ, ਦੋਵਾਂ ਦੇਸ਼ਾਂ ਦੇ ਜਿਹੜੇ ਮੋਹਤਬਰ ਬੰਦੇ ਆ ਇਹ ਆਪਸ 'ਚ ਮਿਲਣਗੇ, ਉੱਥੇ ਬੈਠ ਕੇ ਪੂਰੀ ਜਿਹੜੀ ਹੈ ਜੰਗਬੰਦੀ ਦੇ ਬਾਰੇ ਇੱਕ ਸਕ੍ਰਿਪਟ ਜਿਹੜੀ ਤਿਆਰ ਕੀਤੀ ਜਾਏਗੀ, ਭਾਵ ਕਿ ਇੱਕ ਰਿਟਨ ਐਗਰੀਮੈਂਟ ਜਿਹੜਾ ਹੋਏਗਾ। ਅੱਜ ਸਵੇਰ ਤੋਂ ਹੀ ਆਪਾਂ ਟੈਲੀਵਿਜ਼ਨਾਂ ਦੇ ਅੱਗੇ ਬੈਠੇ ਦੇਖ ਰਹੇ ਸੀਗੇ, ਖਬਰਾਂ ਦੇਖ ਰਹੇ ਸੀ ਵੀ ਕਿਹੜੀ ਘੜੀ ਇਹ ਅਨਾਉਂਸਮੈਂਟ ਹੋਏਗੀ ਵੀ ਪਾਕਿਸਤਾਨ ਤੋਂ ਕੌਣ ਆ ਰਿਹਾ ਜਾਂ ਇੰਡੀਆ ਤੋਂ ਕੋਈ ਕਿਤੇ ਜਾ ਰਿਹਾ, ਪਰ ਇਹੋ ਜਿਹਾ ਕੁਝ ਹੋਇਆ ਨਹੀਂ। ਅਗਰ ਇਦਾਂ ਦਾ ਨਹੀਂ ਕੁਝ ਹੋਇਆ ਤਾਂ ਫਿਰ ਟਰੰਪ ਨੇ ਜਿਹੜਾ ਸੀਜ਼ ਫਾਇਰ ਕਰਾਇਆ ਇਹ ਭੰਗ ਹੋ ਗਿਆ, ਜੰਗ ਮੁੜ ਤੋਂ ਲੱਗੇਗੀ ਜੀ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਮੇਨ ਮੁੱਦਾ ਹੈ ਸੀ ਵੀ ਆਪਰੇਸ਼ਨ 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 ਸੰਦੂਰ ਹਾਲੇ ਵੀ ਜਾਰੀ ਹੈ। ਜੇ ਆਪਰੇਸ਼ਨ ਸੰਦੂਰ ਜਾਰੀ ਹੈ ਤੇ ਇਹ ਲੜਾਈ ਜਿਹੜੀ ਸ਼ੁਰੂ ਹੋਈ ਸੀ, ਇਹ ਆਪਰੇਸ਼ਨ ਸੰਦੂਰ ਤੋਂ ਸ਼ੁਰੂ ਹੋਈ ਸੀ। ਦੂਸਰੀ ਚੀਜ਼, ਸਵਾਲ ਇਹ ਬਣਦਾ, ਜਾਰੀ ਜੰਗ ਤੇ ਲੱਗੀ ਨਹੀਂ ਅਜੇ, ਤੇ ਫਿਰ ਸੀਜ਼ਫਾਇਰ ਕਰਦਾ ਜੰਗ ਤੇ ਇਹ ਗੁਰੀਲਾ ਯੁੱਧ ਨੀਤੀ ਸੀਗੀ, ਹਰ ਹਮਲੇ ਦਾ ਜਵਾਬ ਦਿੱਤਾ ਜਾਂਦਾ ਸੀ, ਬਾਈ ਏਅਰ ਡਰੋਨ ਦਿੱਤਾ ਜਾ ਰਿਹਾ ਸੀ, ਮਿਜ਼ਾਈਲ ਦਿੱਤਾ ਜਾ ਰਿਹਾ ਸੀ, ਜੰਗ ਜੰਗ ਤੇ ਜੇ ਲੱਗੀ ਨਹੀਂ। ਦੂਸਰੀ ਚੀਜ਼ ਜਿਹੜੀ ਟਰੰਪ ਵੱਲੋਂ ਦਖਲਅੰਦਾਜ਼ੀ ਕਰਨੀ ਜਿਹੜੀ ਉਹ ਸਾਡੇ ਸ਼ਿਮਲਾ ਸਮਝੌਤੇ ਦੇ ਬਿਲਕੁਲ ਖਿਲਾਫ।
ਸ਼ਿਮਲਾ ਸਮਝੌਤੇ ਦੇ ਖਿਲਾਫ ਵੀ ਆ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਭਾਜਪਾ ਨੂੰ ਪੁੱਛ ਵੀ ਰਹੀਆਂ ਵੀ ਤੁਸੀਂ ਇਹ ਕੀਤਾ ਕੀ ਹੈ।
ਕੋਈ ਮੈਂ ਅੱਗੇ ਦੀ ਗੱਲ ਕਰਦਾ, ਸ਼ਿਮਲਾ ਸਮਝੌਤੇ ਦੇ ਬਿਲਕੁਲ ਖਿਲਾਫ ਆ। ਇਹਦਾ ਮਤਲਬ ਜਿਹੜਾ ਸਾਡਾ ਸ਼ਿਮਲਾ ਸਮਝੌਤਾ ਹੋਇਆ ਸੀ, ਤੁਸੀਂ ਉਹ ਟੋਟਲੀ ਤੋੜਤਾ, ਜਿਹੜੀ ਸਿੰਧੂ ਜਲ ਸੰਧੀ ਸੀ ਉਹ ਵੀ ਤੋੜਤੀ, ਸ਼ਿਮਲਾ ਸਮਝੌਤਾ ਵੀ ਤੋੜਤਾ। ਹੁਣ ਅਸੀਂ ਦੋਵੇਂ ਧਿਰਾਂ ਅਵਾਰਾ ਹੋ ਗਏ। ਤਾਈਓ ਤੇ ਪਹਿਲੇ ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਸਮਝੌਤਾ ਕਰਾਤਾ, ਸੀਜ਼ਫਾਇਰ ਕਰਾਤੀ, ਤੇ ਦੂਜੇ 'ਚ ਕਹਿ ਦਿੱਤਾ, ਦੂਜਾ ਟਵੀਟ ਕੀਤਾ ਜਦੋਂ ਅਗਲੇ ਦਿਨ, ਉਹਦੇ ਚ ਉਹਨਾਂ ਨੇ ਕਿਹਾ ਟਰੰਪ ਨੇ ਵੀ ਜੇ ਤੁਹਾਡਾ ਮਾਮਲਾ ਨਹੀਂ ਮਿਲਦਾ ਨਿਪਟਦਾ ਤੇ ਮੈਂ ਤੁਹਾਡੀ ਕਸ਼ਮੀਰ ਦੇ ਵਿੱਚ ਜਿਹੜਾ ਮਸਲਾ ਵਾ ਉਹ ਹੱਲ ਕਰਾਉਣ ਲਈ ਵਿਚੋਲਾ ਬਣ ਸਕਦਾ। ਉਹ ਸਾਡੇ ਸ਼ਿਮਲੇ ਸਮਝੌਤੇ ਦੇ ਸਿੱਧੇ ਰੂਪ ਵਿੱਚ ਉਲੰਘਣਾ ਉਹਦੀ ਹੈਗੀ।
ਇਹਨਾਂ ਨੂੰ ਤੇ ਕੁਝ ਹਾਸਲ ਹੋਇਆ ਨਹੀਂ ਦੋਵਾਂ ਧਿਰਾਂ ਨੂੰ, ਲੇਕਿਨ ਇਹ ਆ ਵੀ ਜਿਹੜਾ ਟਰੰਪ ਸੀ ਉਹਨੇ ਤਿੰਨ ਕੰਮ ਕਰ ਲਏ।
ਹੂੰ
ਪਹਿਲਾ ਕੰਮ ਤਾਂ ਉਹਨੇ ਇਹ ਕੀਤਾ ਵੀ ਜਿਹੜਾ ਚੀਨ ਸੀ ਉਹਨੂੰ ਡੋਮੀਨੇਟ ਕੀਤਾ ਇਸ ਖੇਤਰ ਦੇ ਵਿੱਚ।
ਹੂੰ
ਅੱਜ ਦੀ ਡੇਟ ਦੇ ਵਿੱਚ ਇਸ ਏਸ਼ੀਆ ਦੇ ਖੇਤਰ ਵਿੱਚ ਚੀਨ ਇੱਕ ਉੱਭਰਦੀ ਹੋਈ ਪਾਵਰ ਸੀ, ਜਿਹਨੂੰ ਡੋਮੀਨੇਟ ਕਰਕੇ ਦੱਸਤਾ ਵੀ ਮੇਰਾ ਸਿੱਕਾ ਅੱਜ ਵੀ ਇੱਥੇ ਚੱਲਦਾ। ਦੂਸਰੀ ਚੀਜ਼, ਅਸੀਂ ਇਹ ਦਾਅਵਾ ਕਰ ਰਹੇ ਹਾਂ ਵੀ ਵੀਹ ਕੰਟਰੀ ਨੇ ਸਾਡੇ ਹੱਕ ਵਿੱਚ ਸਾਨੂੰ ਫਤਵਾ ਦਿੱਤਾ, ਸਾਡੀ ਮਦਦ ਕੀਤੀ, ਸਾਡੇ ਹੱਕ 'ਚ ਖਲੋਤੇ, ਪਰ ਉਹਨਾਂ ਦੇ ਨਾਂ ਤੇ ਗਿਣ ਕੇ ਦੱਸ ਦਿਓ।
ਹੂੰ
ਅੱਜ ਦੀ ਡੇਟ ਚਾਈਨਾ ਤੁਹਾਡੇ ਖਿਲਾਫ, ਸ਼੍ਰੀਲੰਕਾ ਤੁਹਾਡੇ ਖਿਲਾਫ, ਮਿਆਂਮਾਰ ਛੋਟਾ ਜਿਹਾ ਟੁੱਟਾ ਜਿਹਾ ਕੰਟਰੀ ਉਹ ਤੁਹਾਡੇ ਖਿਲਾਫ, ਬੰਗਲਾਦੇਸ਼ ਤੁਹਾਡੇ ਖਿਲਾਫ, ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ? ਅਗਲੀ ਚੀਜ਼, ਇੰਟਰਨੈਸ਼ਨਲ ਮੋਨਟਰੀ ਫੰਡ ਦੇ ਵਿੱਚੋਂ ਇੱਕ ਅਰਬ ਕਰੋੜ ਦਾ ਡਾਲਰ ਆ,
ਹੂੰ
ਉਹ ਅਮਰੀਕਾ ਨੇ ਪਾਕਿਸਤਾਨ ਨੂੰ ਦਵਾ ਦਿੱਤਾ,
ਬਿਲਕੁਲ।
ਜਦਾਂ ਕਿ ਦੋ ਪੁਆਇੰਟ ਤਿੰਨ ਅਰਬ ਡਾਲਰ ਦੀ ਮੰਗ ਕੀਤੀ ਸੀ ਤੇ ਪਹਿਲੀ ਕਿਸ਼ਤ ਨੂੰ ਦਵਾ ਦਿੱਤਾ ਗਿਆ। ਉਹ ਕਿਸ਼ਤ ਦਵਾਉਣ ਦੇ ਵਿੱਚ ਜਿਹੜਾ ਸੀ ਅਮਰੀਕਾ ਨੇ ਵੀ ਪਾਕਿਸਤਾਨ ਦੇ ਹੱਕ 'ਚ ਵੋਟ ਪਾਈ ਤੇ ਉਹਦੇ ਅਲਾਈ ਜਿਹੜੇ ਸਾਰਿਆਂ ਨੇ ਪਾਈ, ਲੇਕਿਨ ਕੱਲਾ ਇੰਡੀਆ ਪਾਸੇ ਰਹਿ ਗਿਆ ਜਿਨ੍ਹਾਂ ਨੇ ਵੋਟ ਆਪਣੀ ਨਹੀਂ ਪਾਈ,
ਹੂੰ
ਗੈਰ ਹਾਜ਼ਰ ਹੋ ਗਏ ਸੀ। ਫਿਰ ਦੱਸ ਦਿਓ ਕਿਹੜੇ ਕੰਟਰੀ ਆਪਣੇ ਨਾਲ ਖਲੋਤੇ, ਇਹ ਵੀ ਦੱਸ ਦਿਓ ਸਾਨੂੰ। ਚਾਈਨਾ ਨੇ ਸਿੱਧੇ ਰੂਪ 'ਚ ਕਹਿਤਾ ਵੀ ਜੇ ਕਿਤੇ ਤੁਸੀਂ ਇੱਕ ਵੀ ਇੰਚ ਜ਼ਮੀਨ ਤੇ ਪਾਕਿਸਤਾਨ ਦੀ ਤੇ ਕਬਜ਼ਾ ਕੀਤਾ ਤੇ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ, ਫਿਰ ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ। ਤਰਕੀ ਵਾਲੇ ਆਪਣੀਆਂ ਮਿਜ਼ਾਈਲਾਂ ਵੀ ਲੈ ਕੇ ਆ ਗਏ ਤੇ ਤਰਕੀ ਵਾਲੇ ਆਪਣੇ ਜਿਹੜੀਆਂ ਸੀ ਉਹ ਡਰੋਨ ਵੀ ਲੈ ਕੇ ਆ ਗਏ ਤੇ ਤਰਕੀ ਵਾਲੇ ਆਪਣਾ ਨੇਵੀ ਬੇੜਾ ਵੀ ਲੈ ਆਂਦਾ ਤੇ ਤਰਕੀ ਵਾਲੇ ਤੀਹ ਫਾਈਟਰ ਵੀ ਲਿਆ ਕੇ ਪਾਕਿਸਤਾਨ ਖੜੇ ਕਰ ਦਿੱਤੇ। ਅਜ਼ਰਬੈਜਾਨ ਉਹਨੇ ਵੀ ਖੁੱਲ੍ਹ ਕੇ ਕਹਿਤਾ ਅਸੀਂ ਪਾਕਿਸਤਾਨ ਦੇ ਨਾਲ ਲੋੜ ਪਈ ਤੇ ਹਰ ਪ੍ਰਕਾਰ ਦੀ ਮਦਦ ਕਰਾਂਗੇ ਅਸੀਂ।
ਹੂੰ
ਫਿਰ ਸਾਨੂੰ ਦੱਸ ਦਿਓ ਵੀ ਕਿਹੜੇ ਕੰਟਰੀ ਆਪਣੇ ਨਾਲ ਖੜੇ। ਅੱਜ ਇੰਦਰਾ ਗਾਂਧੀ ਫਿਰ ਜਿੰਦਾ ਹੋ ਗਈ ਹੈ, ਅੱਜ ਪੰਡਿਤ ਜਵਾਹਰ ਲਾਲ ਜਿੰਦਾ ਹੋ ਗਿਆ, ਅੱਜ ਲਾਲ ਬਹਾਦਰ ਸ਼ਾਸਤਰੀ ਜਿੰਦਾ ਹੋ ਗਿਆ।
ਬਿਲਕੁਲ, ਹਰ ਥਾਂ ਤੇ ਚਰਚਾ ਹੋ ਰਹੀ ਹੈ।
ਅੱਜ ਅੱਜ ਸਾਰਿਆਂ ਨੂੰ ਯਾਦ ਕੀਤਾ ਜਾ ਰਿਹਾ ਵਾ। ਪੈਂਹਠ ਦੀ ਜੰਗ ਲੱਗੀ, ਬਾਹਠ ਦੀ ਜੰਗ ਲੱਗੀ, ਇਕਹੱਤਰ ਦੀ ਜੰਗ ਲੱਗੀ, ਇਹ ਤਿੰਨੇ ਪ੍ਰਧਾਨ ਮੰਤਰੀ ਜਾ ਕੇ ਖਾਣਾ ਜਾ ਕੇ ਜਿਹੜੇ ਸੀ ਜਵਾਨਾਂ ਨਾਲ ਖਾਂਦੇ ਹੁੰਦੇ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਸੀ, ਉਹਨਾਂ ਦੀਆਂ ਬੈਰਕਾਂ 'ਚ ਜਾਂਦੇ ਸੀਗੇ। ਕੀ ਸਾਡੇ ਪ੍ਰਧਾਨ ਮੰਤਰੀ ਨੇ ਕਦੀ ਇੰਨੀ ਖੇਚਲ ਕੀਤੀ? ਦੋ ਮੀਟਿੰਗਾਂ ਸਰਬ ਪਾਰਟੀ ਦੀਆਂ ਹੋਈਆਂ ਤੇ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਉੱਥੋਂ ਭਗੌੜੇ ਹੋ ਗਏ, ਤੁਸੀਂ ਉਸ ਮੀਟਿੰਗ 'ਚ ਭਾਗ ਨਹੀਂ ਲਿਆ ਕਿ ਸਵਾਲਾਂ ਦੇ ਜਵਾਬ ਦੇਣੇ ਪੈਣ।
ਅੱਜ ਕਾਂਗਰਸ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਪ੍ਰੈਸ ਨੂੰ ਸਵਾਲ ਪੁੱਛੇ ਜਾਂਦੇ ਉਹਨਾਂ ਨੂੰ ਵੀ ਤੁਸੀਂ ਕੀ ਮਹਿਸੂਸ ਕਰਦੇ ਹੋ? ਕਹਿੰਦੇ ਜੀ ਇਹਨਾਂ ਨੂੰ ਕਿਹਾ ਸੀ ਸਰਬ ਪਾਰਟੀ ਮੀਟਿੰਗ ਸੱਦ ਲਓ ਜਾਂ ਸਪੈਸ਼ਲ ਸਦਨ ਸੱਦ ਲਓ, ਉੱਥੇ ਅਸੀਂ ਸਵਾਲ ਪੁੱਛਾਂਗੇ, ਉੱਥੇ ਇਹ ਸਾਡੇ ਸਵਾਲਾਂ ਦੇ ਜਵਾਬ ਦੇ ਦੇਣ, ਤੇ ਜਿਹੜੇ ਸਵਾਲ ਤੁਸੀਂ ਸਾਨੂੰ ਕਰ ਰਹੇ ਹੋ ਲੜਾਈ ਦੇ ਬਾਰੇ ਤੇ ਇਹ ਜਾ ਕੇ ਮੋਦੀ ਸਾਹਿਬ ਨੂੰ ਕਰੋ, ਇਹ ਜਾ ਕੇ ਸ਼ਾਹ ਜੀ ਨੂੰ ਕਰੋ, ਇਹ ਜੈ ਸ਼ੰਕਰ ਨੂੰ ਕਰੋ, ਇਹ ਰਾਜਨਾਥ ਸਿੰਘ ਨੂੰ ਕਰੋ। ਉਹ ਤੇ ਭਗੌੜੇ ਹੋਏ ਅਜੇ ਤੱਕ ਪ੍ਰੈਸ ਨਹੀਂ ਕਰਦੇ। ਇਸ ਕਰਕੇ ਉਹਨਾਂ ਨੇ ਕਿਹਾ ਸਾਡੀ ਮੰਗ ਬਾਰ-ਬਾਰ ਇਹੀ ਆ ਵੀ ਸਰਬ ਪਾਰਟੀ ਮੀਟਿੰਗ ਸੱਦੋ ਤੇ ਉਹਦੇ ਵਿੱਚ ਮੋਦੀ ਸਾਹਿਬ ਖੁਦ ਹਾਜ਼ਰ ਹੋਣ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੇ ਲਾਈਵ ਕਵਰੇਜ ਉਹਦੀ ਹੋਵੇ, ਸਾਰੀ ਦੁਨੀਆ ਵੇਖੇ ਵੀ ਕੀ ਕਹਿ ਰਹੇ ਕੀ ਨਹੀਂ ਕਹਿ ਰਹੇ। ਹੁਣ ਜੇ ਅਸੀਂ ਆਪਣੀ ਫੌਜ ਦੀ ਗੱਲ ਕਰੀਏ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਭਾਰਤ ਦੀ ਆਰਮੀ ਚੌਥੀ ਵੱਡੀ ਆਰਮੀ ਹੈ, ਚੌਥੀ ਵੱਡੀ ਆਰਮੀ। ਅੱਜ ਤੱਕ ਜਿੰਨੀਆਂ ਵੀ ਅਸੀਂ ਪਾਕਿਸਤਾਨ ਨਾਲ ਜੰਗਾਂ ਲੜੀਆਂ ਨੇ, ਅਸੀਂ ਠੀਕ ਹੈ ਜਿਹੜੀ ਗੁਰੀਲਾ ਯੁੱਧ ਨੀਤੀ 'ਚ ਕਿਤੇ ਪਛੜ ਕੇ ਆਵਾਂਗੇ, ਸਿੱਧੀ ਜੰਗ ਦੇ ਵਿੱਚ ਅਸੀਂ ਪਾਕਿਸਤਾਨ ਨੂੰ ਧੂਲ ਚਟਾਈ ਹੈ। ਸਾਡੀਆਂ ਫੌਜਾਂ ਇੰਨੀਆਂ ਪਾਵਰਫੁਲ ਹੈਗੀਆਂ ਨੇ। ਕੱਲ ਤੱਕ ਜਿਹੜੇ ਸਿੱਖ ਅੱਤਵਾਦੀ, ਵੱਖਵਾਦੀ, ਖਾਲਿਸਤਾਨ ਸੀ, ਅੱਜ ਇਹਨਾਂ ਦੇ ਹੀਰੋ ਬਣ ਗਏ। ਇਹਨਾਂ ਦੇ ਉਹੀ ਜਿਹੜੀਆਂ ਐਂਕਰ ਬੈਠੀਆਂ ਸੀ ਬੀਬੀਆਂ, ਅੱਜ ਸਿੱਖਾਂ ਦੀਆਂ ਸਿਫਤਾਂ ਕਰਦੀਆਂ ਨਹੀਂ ਥੱਕਦੀਆਂ। ਉਹ ਬੀਬੀ ਜਿਹਨੇ ਕਹਿਤਾ ਸੀ ਵੀ ਇਹ ਖਾਲਿਸਤਾਨੀ ਬੈਠੇ ਆ ਸ਼ੰਭੂ ਬਾਰਡਰ ਦੇ ਉੱਤੇ, ਉਹ ਵੀ ਬੀਬੀ ਹੁਣ ਸਿੱਖਾਂ ਨੂੰ ਜਿਹੜੀ ਆ ਉਹ ਹੱਕ 'ਚ ਬੋਲ ਰਹੀ ਹੈ, ਸਿੱਖਾਂ ਦੀ ਤਾਰੀਫ ਕਰ ਰਹੀ ਹੈ। ਤੇ ਪਾਕਿਸਤਾਨ ਦੇ ਜਨਰਲ ਮੁਨੀਰ ਨੇ ਚਿੱਟੇ ਲਫ਼ਜ਼ਾਂ 'ਚ ਕਿਹਾ ਵੀ ਜੇ ਪਾਕਿਸਤਾਨ ਦੇ ਵਿੱਚ ਸਿੱਖ ਨਾ ਹੋਣ ਤੇ ਸਾਨੂੰ ਭਾਰਤ ਤੇ ਕਬਜ਼ਾ ਕਰਨ ਲੱਗਿਆ ਕੋਈ ਬਹੁਤਾ ਸਮਾਂ ਨਹੀਂ ਲੱਗੇ। ਅਯੂਬ ਖਾਨ ਨੇ ਕਿਹਾ ਸੀਗਾ, ਜ਼ਿਆਉਲ ਹੱਕ ਨੇ ਕਿਹਾ ਸੀਗਾ, ਭੁੱਟੋ ਨੇ ਕਿਹਾ ਸੀਗਾ ਵੀ ਸਾਨੂੰ ਜਿੱਥੋਂ ਮਾਰ ਪੈਂਦੀ ਉਹ ਸਿੱਖਾਂ ਤੋਂ ਪੈਂਦੀ, ਜਿੱਥੇ ਸਿੱਖ ਟੁਕੜੀ ਲੱਗ ਜਾਂਦੀ ਇਹ ਮਰਨ ਦੇ ਸ਼ੇਰ ਹੁੰਦੇ ਆ, ਇਹਨਾਂ ਆਪਣੇ ਸਿਰ ਤੇ ਕਫਨ ਦਾ ਮੜਾਸਾ ਬੱਧਾ ਹੁੰਦਾ। ਤੁਹਾਨੂੰ ਪਤਾ ਹੋਏਗਾ ਮਿਲਖਾ ਸਿੰਘ ਸਾਡੇ ਦੌੜਾਕ ਰਹੇ ਨੇ
ਜੀ।
ਮਿਲਖਾ ਸਿੰਘ ਨੂੰ ਉੱਡਣੇ ਸਿੱਖ ਦਾ, ਫਲਾਈਂਗ ਸਿੱਖ ਦਾ ਖਿਤਾਬ ਕਿਹਨੇ ਦਿੱਤਾ ਸੀ? ਪਾਕਿਸਤਾਨ ਦੇ ਫੌਜੀ ਰਾਸ਼ਟਰਪਤੀ ਅਯੂਬ ਖਾਨ ਨੇ। ਉਹ ਸਿੱਖ ਨੇ। ਸਿੱਖਾਂ ਨੇ ਪਹਿਲੀ ਜੰਗ ਦੇ ਵਿੱਚ ਜਿਹੜੀ ਵਰਲਡ ਵਾਰ ਸੀ, ਉਹਦੇ ਵਿੱਚ ਵੀ ਸਾਡੇ ਜਿਹੜੇ ਭਾਰਤੀ ਸਨ, ਜਿਹਦੇ ਸਿੱਖ ਵੀ ਸ਼ਾਮਲ ਸਨ, ਮੁਸਲਮਾਨ ਵੀ ਸ਼ਾਮਲ ਸਨ, ਹਿੰਦੂ ਵੀ ਸ਼ਾਮਲ ਸਨ, ਉਹਦੇ ਵਿੱਚ ਅਸੀਂ ਤੇਰਾਂ ਲੱਖ ਨੇ ਹਿੱਸਾ ਲਿਆ ਸੀ, ਤੇਰਾਂ ਲੱਖ। ਤੇ ਤੇਰਾਂ ਲੱਖ ਦੇ ਵਿੱਚੋਂ ਸਾਢੇ ਚੁਹੱਤਰ ਹਜ਼ਾਰ ਜਿਹੜੇ ਸੀ ਲੋਕ ਸ਼ਹੀਦ ਹੋਏ ਸੀ ਉਸ, ਉਸ ਜੰਗ ਦੇ ਵਿੱਚ ਅੰਗਰੇਜ਼ਾਂ ਦੀ ਖਾਤਰ। ਤੇ ਅੰਗਰੇਜ਼ਾਂ ਨੇ ਵੀ ਫਿਰ ਘੱਟ ਨਹੀਂ ਸੀ ਕੀਤੀ, ਜਿਹੜੇ ਫਿਰ ਜੰਗ ਲੜੇ ਸੀ ਜਾ ਕੇ ਉਹਨਾਂ ਦੀ ਖੁੱਲ੍ਹ ਕੇ ਮਦਦ ਕੀਤੀ ਸੀ, ਹਰ ਪ੍ਰਕਾਰ ਨਾਲ ਮਦਦ ਕੀਤੀ ਸੀ। ਪਰ ਸਾਡੇ ਅੱਜ ਜੰਗ ਖਤਮ ਹੋ ਗਈ ਆ ਤੇ ਤੀਜੇ ਦਿਨ ਅਸੀਂ ਅੱਤਵਾਦੀ ਵੀ ਬਣ ਜਾਂਦੇ ਆ ਤੇ ਵੱਖ-ਵੱਖ ਵੀ ਬਣ ਜਾਂਦੇ ਆ ਤੇ ਫਿਰ ਸਾਡੇ ਤੇ ਕਈ ਪ੍ਰਕਾਰ ਦੇ ਹੋਰ ਊਜਾਂ ਵੀ ਲਈਆਂ ਜਾਂਦੀਆਂ, ਸਾਨੂੰ ਖਾਲਿਸਤਾਨੀ ਵੀ ਕਿਹਾ ਜਾਂਦਾ।
ਪਰ ਭੱਟੀ ਸਾਹਿਬ, ਸਵਾਲ ਫਿਰ ਉਹੀ ਆ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਫਿਲਹਾਲ ਜੰਗ ਬੰਦ ਹੋ ਗਈ ਆ, ਇੱਕ ਪਾਸੇ ਆਪਾਂ ਇਹ ਵੀ ਗੱਲ ਕਰ ਰਹੇ ਆ ਵੀ ਜੰਗ ਸ਼ੁਰੂ ਨਹੀਂ ਹੋਈ, ਫਿਰ ਟਰੰਪ ਨੇ ਇਹ ਸੀਜ਼ ਫਾਇਰ ਕਰਵਾਇਆ ਕਾਹਦਾ?
ਅਸੀਂ
ਤੇ ਜਿਹੜਾ ਟਰੰਪ ਨੇ ਇਹ ਗੱਲ ਕਹੀ ਸੀ ਬਾਰਾਂ ਤਰੀਕ, ਜਿਹੜੀ ਜਿਹੜਾ ਅੱਜ ਦਾ ਦਿਨ ਦਾ ਚਰਚਾ ਦਾ ਵਿਸ਼ਾ, ਜਿਹੜੀ ਅੱਜ ਲੋਕ ਉਡੀਕ ਰਹੇ ਸੀ ਵੀ ਦੋਵਾਂ ਦੇਸ਼ਾਂ ਦੇ ਡੀਜੀਐਮਓ ਜਿਹੜੇ ਆ ਉਹ ਆਪਸ 'ਚ ਬੈਠਣਗੇ, ਗੱਲਬਾਤ ਹੋਊਗੀ, ਉਹ ਮੀਟਿੰਗ ਹੋਈ ਨਹੀਂ, ਤੇ ਇਹਦਾ ਫਿਰ ਇਹਦੀ ਉਲੰਘਣਾ ਸਮਝੀ ਜਾਵੇ, ਇਹਨੂੰ ਕੀ ਕਿਵੇਂ ਸਮਝਿਆ ਜਾਵੇ ਇਹਨੂੰ?
ਮੈਂ ਇੱਕ ਗੱਲ ਕਹਿ ਦਿਆਂ, ਜੰਗ ਦੇ ਹੱਕ 'ਚ ਅਸੀਂ ਬਿਲਕੁਲ ਨਹੀਂ ਹੈਗੇ।
ਬਿਲਕੁਲ ਨਹੀਂ ਹੈ, ਕੋਈ ਵੀ ਨਹੀਂ ਹੈ।
ਅਸੀਂ ਇਸ ਮੰਚ ਤੋਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਵੀ ਜੰਗ ਨਹੀਂ ਲੱਗਣੀ ਚਾਹੀਦੀ। ਇੱਕ ਦੁਨੀਆ ਦੀ ਲੜਾਈ ਹੋਈ ਬੈਟਲ ਆਫ ਵਰਦਿਊਨ, ਇੱਕ ਪਹਾੜੀ ਤੇ ਲੜਾਈ ਹੋਈ ਹੈ, ਉਹਦੇ ਵਿੱਚ ਸਾਢੇ ਤਿੰਨ ਲੱਖ ਸੈਨਿਕ ਜਰਮਨ ਦੇ ਤੇ ਤਿੰਨ ਲੱਖ ਸਤੱਤਰ ਹਜ਼ਾਰ ਫਰਾਂਸ ਦੇ ਸੀ। ਅੱਜ ਉਹ ਪਹਾੜੀ ਇਹਨਾਂ ਸਾਰੇ ਸੈਨਿਕਾਂ ਦੀ ਕਬਰਸਤਾਨ, ਸਾਰੇ ਸੈਨਿਕ ਮਾਰੇ ਗਏ ਸੀ। ਜੇ ਉਹਦੇ ਵਿੱਚ ਅਸੀਂ ਸੱਤ ਲੱਖ ਤੋਂ ਉੱਪਰ ਲੋਕ ਨਜਾਇਜ਼ ਮਰਵਾਤੇ, ਨਜਾਇਜ਼ ਮਾਰੇ ਗਏ, ਉਹਦਾ ਫਾਇਦਾ ਤਾਂ ਕੋਈ ਹੋਇਆ ਹੀ ਨਹੀਂ। ਸਾਡੀ ਕਿੱਧਰ ਦੀ ਸਿਆਣਪ ਹੈ? ਅੱਜ ਲੜਾਈ ਭਾਵੇਂ ਮੈਨ ਟੂ ਮੈਨ ਨਹੀਂ ਰਹਿ ਗਈ, ਦਿਮਾਗ ਦੀ ਲੜਾਈ ਰਹਿ ਗਈ ਹੈ, ਡਿਜੀਟਲ ਲੜਾਈ ਰਹਿ ਗਈ ਹੈ, ਕੰਪਿਊਟਰ ਦੀ ਲੜਾਈ ਰਹਿ ਗਈ ਹੈ। ਲੇਕਿਨ ਕੰਪਿਊਟਰ ਨੂੰ ਜਾਮ ਕਰਦੇ ਸਿਸਟਮ ਹੀ ਆ ਗਿਆ। ਪੈਗਾਸਸ ਰਾਹੀਂ ਅਸੀਂ ਕਿਹੜਾ ਕੰਮ ਨਹੀਂ ਕੀਤਾ, ਕਿਹਦੀ ਅਸੀਂ ਸੀਆਈਡੀ ਦੀ ਕੀਤੀ, ਕਿਹਦੀ ਜਾਸੂਸੀ ਨਹੀਂ ਕੀਤੀ, ਕਿੰਨਾ ਰੌਲਾ ਪਿਆ। ਹਾਰ ਕੇ ਸੁਪਰੀਮ ਕੋਰਟ ਨੂੰ ਇਹ ਕਹਿਣਾ ਪਿਆ ਵੀ ਵੇਖੋ, ਜੇ ਆਪਣੇ ਦੇਸ਼ ਦੇ ਹਿੱਤ ਵਿੱਚ ਕੋਈ ਜ਼ਰੂਰਤ ਪੈਂਦੀ, ਕੁਝ ਵਰਤ ਲਿਆ ਤਾਂ ਕੋਈ ਗਲਤ ਨਹੀਂ ਕੀਤਾ। ਉਹ ਲੜਾਈ ਉਹ ਰਹਿ ਗਈ, ਹੁਣ ਲੜਾਈ ਮੈਨ ਟੂ ਮੈਨ ਨਹੀਂ ਰਹਿ ਗਈ। ਆਹ ਜਿਹੜੇ ਜਨਰਲ ਜਾਂ ਬ੍ਰਿਗੇਡੀਅਰ ਬਿਠਾ ਲੈਂਦੇ ਸਾਡੇ ਟੀਵੀ ਚੈਨਲ ਵਾਲੇ, ਜਿਨ੍ਹਾਂ ਨੇ ਮੈਨ ਟੂ ਮੈਨ ਲੜਾਈ ਲੜ ਕੇ ਤੇ ਅੱਜ ਉਹ ਕਹਿੰਦੇ ਇੰਜ ਕਰ ਦੇਣਾ ਸੀ, ਲੜਾਈ ਲਾ ਦੇਣੀ ਚਾਹੀਦੀ ਸੀ, ਇਹ ਸਭ ਕੁਝ ਕਰ ਦੇਣਾ ਚਾਹੀਦਾ ਸੀਗਾ। ਨਹੀਂ ਬਾਈ, ਉਹ ਲੜਾਈ ਨਹੀਂ ਰਹਿ ਗਈ।
ਅੱਜ ਦੇ ਜਿਹੜੇ ਯੁੱਗ ਦੇ ਵਿੱਚ ਨੇ, ਦਿਮਾਗੀ ਲੜਾਈ ਰਹਿ ਗਈ ਹੈ, ਧੱਕੇ ਦੀ ਲੜਾਈ ਖਤਮ ਹੋ ਗਈ। ਇਸ ਕਰਕੇ ਜੇ ਪਹਿਲੀ ਵਰਲਡ ਵਾਰ ਦੇ ਵਿੱਚ ਸਾਡੇ ਇੰਨੇ ਸੈਨਿਕ ਗਏ, ਤੇਰਾਂ ਲੱਖ ਗਏ ਤੇ ਭਾਰਤ ਦੇ ਵਿੱਚੋਂ, ਤੇ ਸਾਡੇ ਚੁਹੱਤਰ ਹਜ਼ਾਰ ਜਿਹੜੇ ਹੈਗੇ ਸੀ ਉਹ ਸ਼ਹੀਦ ਹੋਏ, ਤੇ ਦੂਜੀ ਜੰਗ ਦੇ ਵਿੱਚ ਸਾਡੇ ਸਤਾਸੀ ਹਜ਼ਾਰ ਸ਼ਹੀਦ ਹੋਏ। ਉਹਨਾਂ ਮੁੱਲ ਪਾਇਆ। ਜਿਹੜੇ ਸੈਨਿਕ ਗਏ ਸੀ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਅੰਗਰੇਜ਼ਾਂ ਨੇ। ਮੈਂ ਉਹ ਵੀ ਨਹੀਂ ਗੱਲ ਕਰਦਾ, ਮੈਂ ਤੇ ਸਿਰਫ ਇਹ ਗੱਲ ਕਰਦਾ ਵੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਹੀਰੋ ਬਣਿਆ ਟਰੰਪ, ਹੁੰਦਾ ਕੀ ਹੈ ਸ਼ਿਮਲਾ ਸਮਝੌਤੇ ਦੇ ਤਹਿਤ ਵੀ ਸਾਡਾ ਡੀਜੀਐਮ ਡੀਜੀਐਮਓ ਉਹਨਾਂ ਦਾ ਡੀਜੀਐਮਓ ਆਪਸ ਵਿੱਚ ਗੱਲ ਕਰਦੇ ਆ, ਕੁਝ ਸਹਿਮਤੀ ਬਣ ਤੇ ਫਿਰ ਦੋਵਾਂ ਦੇ ਐਨਐਸਏ ਗੱਲ ਕਰਦੇ ਨੇ, ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੱਲ ਕਰਦੇ ਤੇ ਉਹਨਾਂ ਤੋਂ ਗੱਲ ਕਰਦੀ।
ਅੱਛਾ ਭੱਟੀ ਸਾਹਿਬ, ਅੱਜ ਨਰਿੰਦਰ ਮੋਦੀ ਸਾਹਿਬ ਦੇ ਘਰ ਵੀ ਇੱਕ ਮੀਟਿੰਗ ਹੋਈ ਆ, ਉੱਥੇ ਫੌਜ ਦੇ ਜਿਹੜੇ ਮੁਖੀ ਆ ਉੱਥੇ ਗਏ ਆ, ਤੇ ਪੂਰੇ ਦੇਸ਼ 'ਚ ਇਸ ਵਕਤ ਚੱਲ ਕੀ ਰਿਹਾ?
ਮੈਂ ਉਹੀ ਤੁਹਾਨੂੰ ਗੱਲ ਕਹੀ ਨਾ, ਹੁਣ ਉਹਦੇ ਨਾਲ ਤੁਲਨਾ ਕਰਨੀ ਬਣਦੀ ਨਹੀਂ, ਪਰ ਮੈਂ ਕਰ ਦਿੰਦਾ। ਸਾਡੇ ਇੱਕ ਬਰਗਾੜੀ ਮੋਰਚਾ ਲੱਗਾ ਸੀ ਇੱਥੇ, ਜਿਸ ਤਰੀਕੇ ਨੂੰ ਖਤਮ ਕੀਤਾ ਗਿਆ ਸਾਰਿਆਂ ਸਾਹਮਣੇ ਆ, ਤੇ ਮੰਡ ਨੂੰ ਮੁੜ ਕੇ ਕਹਿਣਾ ਪਿਆ ਵੀ ਮੋਰਚਾ ਖਤਮ ਨਹੀਂ ਕੀਤਾ, ਅਸੀਂ ਪੋਸਟਪੋਨ ਕੀਤਾ ਵਾ। ਉਸੇ ਤਰ੍ਹਾਂ ਸਾਡੇ ਜਰਨੈਲ ਵੀ ਅੱਜ ਤੁਸੀਂ ਜਰਨੈਲਾਂ ਦੀਆਂ ਗੱਲਾਂ ਸੁਣੀ, ਉਹ ਵੀ ਕਹਿੰਦੇ ਅਸੀਂ ਬਿਲਕੁਲ ਸਮਝਾਂਗਾ, ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ, ਸਾਡੀਆਂ ਪੋਸਟਾਂ ਤਿਆਰ, ਸਾਡੀਆਂ ਫੌਜਾਂ ਤਿਆਰ ਨੇ, ਤੇ ਆਪਰੇਸ਼ਨ ਸਿੰਦੂਰ ਹਾਲੇ ਖਤਮ ਨਹੀਂ ਹੋਇਆ। ਇਹਦਾ ਮਤਲਬ ਉਹ ਵੀ ਉਸੇ ਮੰਡ ਵਾਂਗੂ ਹੀ ਭੁਗਤ ਰਹੇ ਨੇ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਵੀ ਭਾਈ ਹੁਣ ਬਚਾਅ ਕਿਵੇਂ ਹੁੰਦਾ, ਬਚਾਅ ਇਹੋ ਹੀ ਹੈ, ਤੁਸੀਂ ਕਹਿ ਦੋ ਜੇ ਆਪਰੇਸ਼ਨ ਮੰਡ ਖਤਮ ਨਹੀਂ ਹੋਇਆ ਸਰ, ਆਪਰੇਸ਼ਨ ਸਿੰਦੂਰ ਸਾਡਾ ਖਤਮ ਨਹੀਂ ਹੋਇਆ। ਕਿੰਨੇ ਹਮਲੇ ਕੀਤੇ ਗਏ ਹੁਣ ਤੱਕ ਤੁਹਾਡੇ ਸਾਹਮਣੇ ਹੈ। ਦੋ ਹਜ਼ਾਰ ਦੋ ਦੇ ਵਿੱਚ ਕੀਤਾ ਗਿਆ, ਦੋ ਹਜ਼ਾਰ ਇੱਕ ਚ ਕੀਤਾ ਗਿਆ, ਦੋ ਹਜ਼ਾਰ ਸੋਲਾਂ ਚ ਕੀਤਾ ਗਿਆ, ਦੋ ਹਜ਼ਾਰ ਜਿਹੜੇ ਹੈਗੇ ਸੀ ਕੀਤਾ ਗਿਆ ਸੀ ਮੇਰੇ ਖਿਆਲ ਚਾਰ ਚ ਕੀਤਾ, ਉਹ ਸਾਰੇ ਇਹਨਾਂ ਦੇ ਟਾਈਮ ਤੇ ਹੋਏ ਨੇ। ਉਹ ਬਕਾਇਦਾ ਤੌਰ ਤੇ ਬੀਜੇਪੀ ਦੀਆਂ ਸਰਕਾਰਾਂ ਦੇ ਟਾਈਮ ਤੇ ਹੋ ਗਏ, ਤੇ ਜੇ ਕਿਸੇ ਹੋਰ ਸਰਕਾਰ ਦੀ ਟਾਈਮ ਤੇ ਹੁੰਦਾ ਤਾਂ ਇਹਨਾਂ ਪਿੱਟ ਪਿੱਟ ਨੀਲੇ ਹੋ ਜਾਣਾ ਚਾਹੀਦਾ। ਵੇਖੋ ਕਿੰਨੀ ਵੱਡੀ ਗੱਲ।
ਭੱਟੀ ਸਾਹਿਬ, ਅੱਛਾ ਇੱਕ ਜਿੱਦਾਂ ਹੁਣ ਪਰਸੋਂ ਤੋਂ ਇੱਕ ਇੱਕ ਸਵਾਲ ਲਿਓ ਹੋਰ ਇਹਦੇ ਨਾਲ ਹੀ ਆ, ਹੁਣ ਜਿੱਦਾਂ ਦਾ ਮਾਹੌਲ ਬਣਿਆ ਪਿਆ, ਕਿਉਂਕਿ ਟਰੰਪ ਸਾਹਿਬ ਨੇ ਜੰਗ ਰੁਕਵਾ ਕੇ ਤੇ ਸਾਡੇ ਦੇਸ਼ ਦੇ ਵਿੱਚ ਇੱਕ ਸਿਆਸੀ ਜੰਗ ਜਿਹੜੀ ਛਿੜ ਪਈ ਆ, ਇਹ ਹੁਣ ਮੋਦੀ ਸਾਹਿਬ ਦੀ ਕੁਰਸੀ ਨੂੰ ਵੀ ਖਤਰਾ ਮੈਨੂੰ ਲੱਗਦਾ ਹੋ ਸਕਦਾ, ਜਿਸ ਕਦਰ ਹੁਣ ਕਾਂਗਰਸ ਜਾਂ ਵੱਖ-ਵੱਖ ਜਿਹੜੀਆਂ ਪਾਰਟੀਆਂ ਜਿਹੜੀਆਂ ਐਨਡੀਏ ਦੇ ਨਾਲ ਨਹੀਂ ਆ, ਜਿਹੜੀ ਯੂਪੀਏ ਦੇ ਨਾਲ ਨੇ ਜਾਂ ਜਿਹੜੀਆਂ ਇੰਡੀਆ ਅਲਾਇੰਸ ਦੀਆਂ ਭਾਈਵਾਲ ਪਾਰਟੀਆਂ, ਉਹ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਆ, ਤੇ ਇਹ ਮੋਦੀ ਸਾਹਿਬ ਦੀ ਕੁਰਸੀ ਨੂੰ ਖਤਰਾ ਨਹੀਂ ਪੈ ਗਿਆ ਜੀ?
ਜਦੋਂ ਵੇਖੋ, ਮੋਦੀ ਸਾਹਿਬ ਦੀ ਛੁੱਟੀ ਲਗਭਗ ਤੈਅ ਆ, ਐਨਐਸਏ ਦੀ ਲਗਭਗ ਛੁੱਟੀ ਤੈਅ ਆ, ਇੱਕ ਦੋ ਮੰਤਰੀਆਂ ਦੀ ਛੁੱਟੀ ਤੈਅ ਆ, ਰਾਜਨਾਥ ਸਿੰਘ ਦਾ ਮਹਿਕਮਾ ਬਦਲਿਆ ਜਾਊਗਾ। ਉਮੀਦ ਹੈ ਇਹ ਕੋਈ ਯੋਗ ਸਮਾਂ ਲੱਭ ਕੇ ਜਿਸ ਤਰੀਕੇ ਨਾਲ ਇੱਕ ਬਹਾਨਾ ਇਹਨਾਂ ਕੋਲ ਬਣੇਗਾ, ਸਤੰਬਰ ਦੇ ਵਿੱਚ ਵੀ ਮੋਦੀ ਸਾਹਿਬ ਦੀ ਪਝੱਤਰ ਸਾਲ ਦੀ ਉਮਰ ਪੂਰੀ ਹੋ ਗਈ ਆ।
ਹੂੰ
ਉਸ ਉਮਰ ਨੂੰ ਲੈ ਕੇ ਮੋਦੀ ਸਾਹਿਬ ਤੇ ਸੰਕਟ ਦੇ ਬੱਦਲ ਮੰਡਰਾ ਸਕਦੇ ਵੀ ਜਿਹੜੇ ਬਾਕੀ ਦੇ ਨਿਯਮ ਲਾਗੂ ਹੁੰਦੇ ਆ ਬਾਕੀ ਤੇ ਫਿਰ ਤੁਹਾਡੇ ਵੀ ਤੇ ਤੁਸੀਂ ਵੀ ਘਰ ਨੂੰ ਚੱਲੋ। ਜੇ ਮੋਦੀ ਸਾਹਿਬ ਦੀ ਛੁੱਟੀ ਕਰ ਦਿੱਤੀ ਗਈ ਤੇ ਫਿਰ ਅਮਿਤ ਸ਼ਾਹ ਦੇ ਕੋਲ ਗ੍ਰਹਿ ਮੰਤਰਾਲਾ ਨਹੀਂ ਹੋਏਗਾ। ਇਸ ਹਾਲਾਤ ਦੇ ਵਿੱਚ ਜਿਸ ਤਰੀਕੇ ਨਾਲ ਅੱਜ ਦੀ ਡੇਟ ਦੇ ਵਿੱਚ ਇਹ ਪੱਤਰਕਾਰ ਨੂੰ ਮਿਲਦੇ ਤੇ ਰਾਜਨਾਥ ਸਿੰਘ ਮਿਲਦੇ ਆ, ਵਿਰੋਧੀ ਧਿਰ ਨੂੰ ਮਿਲਦੇ ਆ ਤੇ ਰਾਜਨਾਥ ਸਿੰਘ ਮਿਲਦੇ ਆ, ਇਹ ਦੋ ਮਹਾਰਥੀ ਤੇ ਮਿਲਦੇ ਹੀ ਨਹੀਂ, ਗੱਲ ਹੀ ਨਹੀਂ ਕਰਦੇ ਉੱਥੇ। ਦੋ ਹਜ਼ਾਰ ਅੱਠ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਸਾਡਾ ਬੰਬੇ ਦੇ ਵਿੱਚ ਹਮਲਾ ਹੋਇਆ ਸੀ, ਤੁਹਾਨੂੰ ਪਤਾ ਹੋਏਗਾ, ਜਿਹਦੇ ਵਿੱਚ ਉਹ ਕਸਾਬ ਫੜਿਆ ਗਿਆ ਸੀ ਤੇ ਅਸੀਂ ਇੰਟਰਨੈਸ਼ਨਲ ਲੈਵਲ ਤੇ ਡਾਕਟਰ ਮਨਮੋਹਨ ਸਿੰਘ ਟਾਈਮ ਤੇ ਇੱਕ ਡੋਜ਼ੀਅਰ ਬਣਾ ਕੇ ਦਿੱਤਾ ਸੀ ਵੀ ਪਾਕਿਸਤਾਨ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ ਕਿਹੜੀਆਂ-ਕਿਹੜੀਆਂ ਕੀ ਕੀ ਕਰਤੂਤਾਂ ਘੋਲਦੀਆਂ ਨੇ, ਉਹਦੀ ਅਸੀਂ ਰਿਪੋਰਟ ਬਣਾ ਕੇ ਦਿੱਤੀ ਸੀ। ਉਸ ਡੋਜ਼ੀਅਰ ਤੋਂ ਬਾਅਦ ਯੂਐਨ ਵੱਲੋਂ ਜਿਹੜੀਆਂ ਸੀ ਕਈ ਜਥੇਬੰਦੀਆਂ ਤੇ ਪਾਬੰਦੀ ਲਾਈ ਗਈ ਸੀ ਵੀ ਵਰਕ ਨਹੀਂ ਕਰ ਸਕਦੇ। ਕੀ ਪਹਿਲਗਾਮ ਹਮਲੇ ਤੋਂ ਬਾਅਦ ਅਸੀਂ ਕੋਈ ਡੋਜ਼ੀਅਰ ਦਿੱਤਾ? ਨੈਸ਼ਨਲ ਸਿਕਿਉਰਿਟੀ ਕੌਂਸਲ ਤੇ ਕੋਈ ਡੋਜ਼ੀਅਰ ਦਿੱਤਾ ਅਸੀਂ? ਅਸੀਂ ਡਾਕਟਰ ਮਨਮੋਹਨ ਸਿੰਘ ਨੂੰ ਕਹਿ ਦਿੰਦੇ ਜੀ ਕਮਜ਼ੋਰ ਪ੍ਰਧਾਨ ਮੰਤਰੀ ਸੀ, ਜੋ ਉਹ ਕਰ ਗਿਆ ਕਰਕੇ ਤੇ ਵਿਖਾਓ। ਇੰਦਰਾ ਗਾਂਧੀ ਨੂੰ ਮਾਨਕ ਸ਼ਾਹ ਨੇ ਆ ਕੇ ਸੁਝਾਅ ਦਿੱਤਾ ਵੀ ਇਕਹੱਤਰ ਦੀ ਜੰਗ ਹੈ ਜੀ, ਅਸੀਂ ਇਹ ਕੁਝ ਕਰਨਾ ਚਾਹੁੰਦੇ। ਇੰਦਰਾ ਗਾਂਧੀ ਇੱਕੋ ਗੱਲ ਕਹੀ ਵੀ ਮਾਨਕ ਸ਼ਾਹ ਜੀ ਤੁਸੀਂ ਜੋ ਮਰਜ਼ੀ ਕਰੋ, ਆਪਾਂ ਨੂੰ ਜਿੱਤ ਪ੍ਰਾਪਤ ਚਾਹੀਦੀ ਹੈ ਤੇ ਮੈਂ ਤੁਹਾਡੀ ਪਿੱਠ ਤੇ ਲੋਹੇ ਵਾਂਗੂ ਖੜੀ, ਲੋਹੇ ਦੀ ਦੀਵਾਰ ਵਾਂਗੂ ਤੁਹਾਡੇ ਪਿੱਛੇ ਖੜੀ। ਜਿਸ ਤਰ੍ਹਾਂ ਅੱਜ ਚੀਨ ਖੜਾ ਨਾ ਪਾਕਿਸਤਾਨ ਦੇ ਪਿੱਛੇ, ਉਹਨੇ ਕਿਹਾ ਸੀ, ਉਹਨੇ ਵੀ ਕਿਹਾ ਆਇਰਨ ਕਲੇਡ। ਇਸ ਕਰਕੇ ਇੰਦਰਾ ਗਾਂਧੀ ਨੇ ਇੰਨੀ ਗੱਲ ਕਹੀ ਸੀ ਤੇ ਨਾਲ ਉਹ ਬਾਰਾਂ ਦੇਸ਼ਾਂ ਕੋਲੋਂ ਆਪ ਗਈ ਸੀਗੀ, ਜਿੱਥੇ ਜਾ ਕੇ ਪਾਕਿਸਤਾਨ ਨੂੰ ਪੂਰੀ ਤਰ੍ਹਾਂ ਭੰਡਿਆ ਸੀਗਾ, ਉਹਦੀਆਂ ਕਰਤੂਤਾਂ ਜ਼ਾਹਰ ਕੀਤੀਆਂ ਸੀ ਵੀ ਬੰਗਲਾਦੇਸ਼ ਦੇ ਵਿੱਚ ਕੀ ਕਰ ਰਹੀ ਹੈ, ਕਿਵੇਂ ਇੱਕ ਲੋਕਤੰਤਰ ਦੇ ਚੁਣੇ ਹੋਏ ਬੰਦੇ ਨੂੰ ਫੜ ਕੇ ਨਾ ਅੰਦਰ ਕੀਤਾ ਵਾ। ਤੇ ਉਹਨਾਂ ਦੇਸ਼ਾਂ ਨੇ ਕਿਹਾ ਸੀ ਵੀ ਬੀਬੀ ਜੀ ਅਸੀਂ ਮਦਦ ਨਹੀਂ ਕਰਦੇ, ਤੁਸੀਂ ਉਮਰ ਕੋ। ਤੇ ਉਸ ਟਾਈਮ ਦੇ ਇੱਕ ਵੀ ਦੇਸ਼ ਪਾਕਿਸਤਾਨ ਦੀ ਮਦਦ ਤੇ ਨਹੀਂ ਸੀ ਆਇਆ। ਕੀ ਮੋਦੀ ਸਾਹਿਬ ਬਾਹਰਲੇ ਦੇਸ਼ਾਂ ਜਾਂਦੇ ਤੇ ਕਦੀ ਇਹ ਮੁੱਦਾ ਚੁੱਕਿਆ? ਸਭ ਤੋਂ ਵੱਧ ਦੌਰੇ ਹੁਣ ਤੱਕ ਜੇ ਪ੍ਰਧਾਨ ਮੰਤਰੀ ਦੇ ਵਿਦੇਸ਼ਾਂ ਤੇ ਰਹੇ ਤੇ ਉਹ ਮੋਦੀ ਸਾਹਿਬ ਦੇ ਰਹੇ, ਸਭ ਤੋਂ ਵੱਧ ਦੌਰੇ। ਕਦੀ ਇਹ ਮੁੱਦਾ ਚੁੱਕਿਆ ਪਾਕਿਸਤਾਨ ਨਾਲ ਵੀ ਉੱਥੇ ਅੱਤਵਾਦੀਆਂ ਤੇ ਵੱਖਵਾਦੀਆਂ ਤੇ ਦੇਸ਼ ਧ੍ਰੋਹੀਆਂ ਦੇ ਕੈਂਪ ਲੱਗਦੇ ਨੇ? ਉਹ ਇਸ ਗੱਲ ਨੂੰ ਤਸਲੀਮ ਕਰਦੇ ਪਰ ਕਦੀ ਨਹੀਂ ਚੁੱਕਿਆ। ਸਿਰਫ ਇੱਕੋ ਹੀ ਚੀਜ਼ ਆ, ਧਰਮ ਦੀ ਰਾਜਨੀਤੀ ਕਰਕੇ ਤੇ ਕੁਰਸੀ ਹਾਸਲ ਕਰਨੀ। ਇਹਦਾ ਮਤਲਬ ਹੈ ਤੁਸੀਂ ਦੇਸ਼ ਦੀ ਆਰਥਿਕਤਾ ਨੂੰ, ਦੇਸ਼ ਨੂੰ ਖਟਾਈ ਸੁੱਟਣ ਦੀ ਕੋਸ਼ਿਸ਼ ਕਰ ਰਹੇ ਹੋ।
ਅੱਜ ਦੇਸ਼ ਨੂੰ ਪ੍ਰਧਾਨ ਮੰਤਰੀ ਬਿਲਕੁਲ ਇਮਾਨਦਾਰ ਤੇ ਹਿੱਕ ਦੇ ਜ਼ੋਰ ਨਾਲ ਚਾਹੀਦਾ। ਤੁਹਾਡੀ ਛਪੰਜਾ ਇੰਚ ਦੀ ਛਾਤੀ ਸੀ, ਕੀ ਮਿਣਤੀ ਕੀਤੀ ਤੁਸੀਂ? ਹੈਗੀ ਹੁਣ ਛਪੰਜਾ ਇੰਚ ਦੀ ਛਾਤੀ? ਅਸੀਂ ਲੜਾਈ ਦੇ ਫਿਰ ਬਿਲਕੁਲ ਹੱਕ ਨਹੀਂ ਹੈ। ਡਿਪਲੋਮੈਟਿਕ ਲੜਾਈ ਲੜੋ ਪਾਕਿਸਤਾਨ ਨਾਲ। ਤੁਸੀਂ ਡਿਪਲੋਮੈਟਿਕ ਲੜੀ ਲਾਈ, ਉਹਨਾਂ ਦੇ ਡਿਪਲੋਮੇਟ ਵਾਪਸ ਕੀਤੇ, ਉਹਨਾਂ ਸਾਡੇ ਕਰਤੇ, ਕੋਈ ਗੱਲ। ਇਹ ਡਿਪਲੋਮੈਟਿਕ ਲੜਾਈ ਹੈ।
ਅੱਛਾ, ਅੱਜ ਜਿਹੜੀ ਭੱਟੀ ਸਾਹਿਬ ਪ੍ਰੈਸ ਕਾਨਫਰੰਸ ਹੋਈ ਆ, ਉਹਦੇ 'ਚ ਇੱਕ ਇਹ ਵੀ ਤੁਸੀਂ ਮੈਨੂੰ ਦੱਸ ਰਹੇ ਸੀ, ਗੱਲ ਹੋਈ ਆ ਕਿ ਵਾਰ ਜਿਹੜੀ ਆ ਪੌਜ਼ ਕੀਤੀ ਗਈ ਆ, ਸਟਾਪ ਨਹੀਂ ਹੋਈ।
ਬਿਲਕੁਲ, ਮੈਂ ਉਹਨਾਂ ਨੂੰ ਕਿਉਂ ਕਹਿੰਦੇ ਵੀ ਆਪਰੇਸ਼ਨ ਸਿੰਦੂਰ ਜਿਹੜਾ ਵਾ ਉਹ ਖਤਮ ਨਹੀਂ ਹੋਇਆ। ਜੇ ਆਪਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ ਤੇ ਇਹਦਾ ਮਤਲਬ ਸਾਡੀਆਂ ਫੌਜਾਂ ਕਿਸੇ ਵੇਲੇ ਵੀ ਪਾਕਿਸਤਾਨ ਤੇ ਅਟੈਕ ਕਰ ਸਕਦੀਆਂ ਨੇ। ਜੇ ਉਹ ਤੇ ਅਟੈਕ ਕਰਨਗੇ ਤੇ ਅਟੈਕ ਦਾ ਜਵਾਬ ਜਵਾਬ ਅਟੈਕ 'ਚ ਮਿਲੇਗਾ। ਇਸ ਲੜਾਈ ਦੀ ਜੜ ਕਿਹੜੀ ਸੀ? ਇਸ ਲੜਾਈ ਦੀ ਜੜ ਸੀ ਜਾਫਰ ਐਕਸਪ੍ਰੈਸ ਬਲੋਚਿਸਤਾਨ ਦੇ ਵਿੱਚ। ਪਾਕਿਸਤਾਨ ਦਾ ਚੁਤਾਲੀ ਫੀਸਦੀ ਹਿੱਸਾ ਜਿਹੜਾ ਬਲੋਚਿਸਤਾਨ ਦੇ ਵਿੱਚ, ਉਹ ਪਹਾੜੀ ਪੂੜੀ ਖੇਤਰ ਹੋਣ ਕਰਕੇ ਉੱਥੇ ਜਿਹੜਾ ਬਹੁਤੀ ਆਬਾਦੀ ਨਹੀਂ ਹੈਗੀ। ਲੇਕਿਨ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਵੀ ਬਲੋਚਿਸਤਾਨ ਅਲੱਗ ਆਪਣਾ ਕੰਟਰੀ ਚਾਹੁੰਦੇ ਸੀ, ਲੇਕਿਨ ਇਹਨਾਂ ਨੇ ਡਰਾ ਕੇ ਧਮਕਾ ਕੇ ਆਪਣੀ ਆਰਮੀ ਭੇਜ ਕੇ ਤੇ ਇਹਨਾਂ ਨੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਨਹੀਂ ਲੈਣ ਦਿੱਤੀ। ਉਹਨਾਂ ਦੀ ਉਦੋਂ ਦੀ ਮੰਗ ਆ, ਮੈਂ ਅੱਜ ਵੀ ਕਹਿੰਦਾ ਵਾ, ਪਾਕਿਸਤਾਨ ਆਕੂਪਾਈਡ ਕਸ਼ਮੀਰ ਭਾਰਤ ਦਾ ਹਿੱਸਾ ਵਾ, ਸਾਡਾ ਹੱਕ ਆ ਉਹਦੇ ਤੇ, ਪਰ ਸਾਡੇ ਕੋਲ ਲੈਣ ਦਾ ਤਰੀਕਾ ਨਹੀਂ ਤੱਕੇ ਕਿਵੇਂ ਲੈਣਾ ਸੀ। ਇੰਦਰਾ ਗਾਂਧੀ ਨੇ ਇਕਹੱਤਰ ਦੇ ਵਿੱਚ ਬੰਗਲਾਦੇਸ਼ ਬਣਾਤਾ, ਜੇ ਥੋੜੀ ਜਿਹੀ ਹਿੰਮਤ ਇਸ ਪਾਸੇ ਮਾਰਦੀ ਤਾਂ ਉੱਧਰ ਵੀ ਗੱਲ ਬਣ ਜਾਣੀ ਸੀ। ਪਰ ਹੋਇਆ ਕੀ ਉਲਟ, ਜਿਹੜੇ ਜਿਹੜੇ ਇਲਾਕਿਆਂ ਤੇ ਅਸੀਂ ਕਬਜ਼ਾ ਕੀਤਾ, ਸਾਡੀ ਫੌਜ ਨੇ ਮੁੜ ਕੇ ਸਮਝੌਤੇ ਦੇ ਤਹਿਤ ਉਹ ਵਾਪਸ ਕਰ ਦਿੱਤੇ ਗਏ। ਬਹੱਤਰ ਦੇ ਵਿੱਚ ਜਿਹੜਾ ਸਮਝੌਤਾ ਹੁੰਦਾ, ਸ਼ਿਮਲਾ ਸਮਝੌਤਾ, ਉਹਦੇ ਤਹਿਤ ਸਭ ਕੁਝ ਹੋਇਆ ਸੀ ਨਾ।
ਫਿਰ ਭੱਟੀ ਸਾਹਿਬ, ਹਾਲ ਦੀ ਘੜੀ ਜਿਹੜਾ ਸ਼ਿਮਲਾ ਸਮਝੌਤਾ ਵਾ, ਇਹ ਰੱਦ ਹੀ ਮੰਨਿਆ ਜਾਵੇ, ਫਿਰ ਖਤਮ ਹੋ ਗਿਆ।
ਰੱਦ ਕਰਤਾ ਇਹਨਾਂ ਨੇ। ਜਦੋਂ ਇਹਨਾਂ ਕਿਹਾ ਵੀ ਸਿੰਧੂ ਜਲ ਸੰਧੀ ਰੱਦ ਹੋ, ਕਹਿੰਦੇ ਫਿਰ ਸ਼ਿਮਲਾ ਸਮਝੌਤਾ ਵੀ ਰੱਦ। ਇਹਨਾਂ ਨੇ ਰੱਦ ਕੀਤਾ ਤੇ ਖੱਟਿਆ ਕੀ ਅਸੀਂ? ਬਦਨਾਮੀ। ਜਿਹੜਾ ਬੁਸ਼ ਕਿਹਾ ਸੀ ਆਪਣਾ ਲਿਖਦੇ ਆ ਤੁਹਾਡਾ ਟਰੰਪ, ਉਹ ਟਰੰਪ ਕਾਰਡ ਖੇਡ ਗਿਆ ਆਪਣਾ। ਉਹਨੇ ਜਿਵੇਂ ਨਹੀਂ ਹੁੰਦੇ ਸੀ ਮਦਾਰੀ ਨਹੀਂ ਹੁੰਦੇ ਮਦਾਰੀ, ਉਹ ਆਪਣੀ ਟੋਪੀ ਲਾਉਂਦੇ ਵਿੱਚੋਂ ਖਰਗੋਸ਼ ਨਿਕਲਦਾ, ਉਹਨੇ ਖਰਗੋਸ਼ ਕੱਢਤਾ ਆਪਣਾ ਬਾਹਰ।
ਉਹਨੇ ਪਹਿਲੀ ਗੱਲ ਤੇ ਇਹ ਦੱਸ ਦਿੱਤਾ ਵੀ ਵੇਖੋ, ਮੇਰੀ ਸੁਪਰੀਮੇਸੀ ਵਰਲਡ 'ਚ ਅੱਜ ਵੀ ਚੱਲਦੀ ਹੈ। ਚਾਈਨਾ ਨੂੰ ਸੰਦੇਸ਼ ਦਿੱਤਾ ਵੀ ਮੈਂ ਜੇ ਕੋਈ ਚੂੰਚੜਕ ਕੀਤੀ ਤੇ ਮੇਰੀ ਇੰਡੀਆ ਨਾਲ ਵੀ ਪੂਰੀ ਦੋਸਤੀ ਹੈ। ਪਾਕਿਸਤਾਨ ਨਾਲ ਦੋਸਤੀ ਪਾਲ ਕੇ ਦੋ ਦੱਸ ਦਿੱਤਾ ਵੀ ਵੇਖੋ, ਮੇਰੇ ਅੱਜ ਵੀ ਉੱਥੇ ਲਿੰਕ ਆ ਤੇ ਚਾਈਨਾ ਇਕੱਲਾ ਨਾ ਕਿ ਮੈਂ ਕੁਝ ਕਰ ਸਕਦਾ, ਮੈਂ ਵੀ ਉੱਥੇ ਕੁਝ ਕਰ ਸਕਦਾ। ਇੱਕ ਤੀਰ ਨਾਲ ਉਹਨੇ ਕਈ ਨਿਸ਼ਾਨੇ ਚ ਖੇਡੇ ਨੇ। ਤੇ ਸਾਡੇ ਬੰਦੇ ਬੜ੍ਹਕਾਂ ਮਾਰੀ ਜਾਂਦੇ, ਮੋਦੀ ਸਾਹਿਬ ਨੇ ਆਹ ਕਰਤਾ, ਮੋਦੀ ਸਾਹਿਬ ਨੇ ਰੰਜ ਕਰਤੀ। ਅਸੀਂ ਕਹਿੰਦੇ ਜੰਗ ਹੋਣੀ ਨਹੀਂ ਚਾਹੀਦੀ, ਸ਼ੁਰੂਆਤ ਹੀ ਗਲਤ ਕੀਤੀ ਗਈ ਹੈ। ਜੇ ਸ਼ੁਰੂਆਤ ਸਹੀ ਕਰਦੇ ਤੇ ਸ਼ਾਇਦ ਇਹ ਨੌਬਤ ਨਾ ਆਉਂਦੀ। ਤਿੰਨ ਤਿੰਨ ਸੌ, ਚਾਰ ਚਾਰ ਸੌ ਅਟੈਕ ਤੁਹਾਡੇ ਤੇ ਜਿਹੜੇ ਡਰੋਨ ਵਾਲੀ ਹੁੰਦਾ ਰਿਹਾ। ਸਾਡੀਆਂ ਅਖਬਾਰਾਂ ਦੇ ਵਿੱਚ ਇੱਕ ਵੀ ਰਿਪੋਰਟ ਨਹੀਂ ਹੈਗੀ ਵੀ ਜਿਹਦੇ ਵਿੱਚ ਅਸੀਂ ਇਹ ਕਹਿ ਸਕੀਏ ਵੀ ਸਾਡਾ ਵੀ ਕੋਈ ਨੁਕਸਾਨ ਹੋਇਆ। ਠੀਕ ਹੈ, ਨਹੀਂ ਦੇਣੀ ਚਾਹੀਦੀ, ਲੋਕਾਂ ਨੂੰ ਡੀਮੋਰਲਾਈਜ਼ ਨਹੀਂ ਕਰਨਾ ਚਾਹੀਦਾ। ਅਸੀਂ ਕਹਿੰਦੇ ਆ ਵੀ ਅਸੀਂ ਜਿਹੜਾ ਹੁਣ ਤੱਕ ਜਿਹੜੇ ਪਾਕਿਸਤਾਨ ਦੇ ਨੌ ਤੇ ਦਸ ਤਰੀਕ ਨੂੰ ਗਿਆਰਾਂ ਏਅਰ ਬੇਸ ਜਿਹੜੇ ਸੀ ਉਹਨਾਂ ਦੇ ਆਰਮੀ ਕੈਂਟ, ਉਹਨਾਂ ਤੇ ਹਮਲਾ ਕੀਤਾ ਤੇ ਵੀਹ ਪਰਸੈਂਟ ਉਹਨਾਂ ਦਾ ਇਨਫਰਾਸਟ੍ਰਕਚਰ ਜਿਹੜਾ ਅਸੀਂ ਤਬਾਹ ਕਰ ਦਿੱਤਾ। ਠੀਕ ਹੋ ਗਿਆ, ਅੱਗੇ ਕੋਈ ਗੱਲ ਨਹੀਂ। ਲੇਕਿਨ ਜਿਹੜਾ ਬੀਬੀਸੀ ਕਹਿ ਰਿਹਾ ਸਾਡਾ ਰਫੇਲ ਡਿੱਗਾ ਬਠਿੰਡੇ ਦੇ ਵਿੱਚ, ਉਹ ਕਿਉਂ ਡਿੱਗਾ ਜੀ ਉੱਥੇ? ਭਾਰਤ ਅਜੇ ਤੱਕ ਮੰਨਿਆ ਨਹੀਂ। ਉਸ ਰਫੇਲ ਦੇ ਡਿੱਗਣ ਤੋਂ ਬਾਅਦ ਮੁੜ ਕੇ ਅਸੀਂ ਰਫੇਲ ਨਹੀਂ ਚੜਾਏ ਸੀ, ਕੋਈ ਜਹਾਜ਼ ਦਾ ਹਮਲੇ ਨਹੀਂ ਕੀਤਾ, ਫਿਰ ਅਸੀਂ ਡਰੋਨ ਨੇ ਹਮਲੇ ਕੀਤੇ ਸਾਰੇ। ਰਫੇਲ ਬਾਰੇ ਦਾਅਵਾ ਕੀਤਾ ਸੀ, ਜਿਵੇਂ ਕੀਤਾ ਸੀ ਨਾ ਬਕਾਇਦਾ ਤੌਰ ਤੇ ਪੈਟਨ ਟੈਂਕ ਦਾ ਦਾਅਵਾ ਕੀਤਾ ਸੀ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਅਮਰੀਕਾ ਨੇ ਵੀ ਭਾਰਤ ਕੋਲੇ ਇਹੋ ਜਿਹਾ ਕੋਈ ਬੰਬ ਨਹੀਂ ਗਾ ਤੇ ਇਹੋ ਜਿਹੀ ਕੋਈ ਗਨ ਨਹੀਂ ਗੀ ਜਿਹੜਾ ਇਸ ਟੈਂਕ ਨੂੰ ਤੋੜ ਸਕੇ। ਇਹ ਟੈਂਕ ਬਿਨਾਂ ਰੁਕਿਆ ਜਿਹੜਾ ਸੀ ਉਹ ਦਿੱਲੀ ਤੱਕ ਪਹੁੰਚ ਜੂਗਾ। ਅਗਲਿਆਂ ਨੇ ਖੇਮ ਕਰ ਨਿਪਟ ਦਿੱਤਾ ਅਗਲਿਆਂ ਨੂੰ, ਉੱਥੇ ਘੇਰ ਲਏ ਸਾਰੇ, ਦੋ ਸੌ ਟੈਂਕ ਦਾ ਕਬਰਸਤਾਨ ਬਣਾਤਾ। ਇਸੇ ਤਰ੍ਹਾਂ ਫਰਾਂਸ ਨੇ ਕਿਹਾ ਸੀ ਆ ਰਫੇਲ ਦੇ ਉੱਤੇ ਕੋਈ ਵੀ ਚੀਜ਼ ਇੱਥੇ ਅਸਰ ਨਹੀਂ ਕਰੇਗੀ, ਫਿਰ ਰਫੇਲ ਡਿੱਗ ਪਿਆ ਗਿਆ ਗਿਆ। ਤੁਸੀਂ ਨਾ ਮੰਨੋ, ਹੁਣ ਬੀਬੀਸੀ ਦੀ ਰਿਪੋਰਟ 'ਚ ਆਪਣੇ ਕੋਲ ਨਹੀਂ ਕਹਿੰਦੇ ਸੀ।
ਬਿਲਕੁਲ।
ਜੇ ਬੀਬੀਸੀ ਕਹਿ ਰਿਹਾ ਇਹਦਾ ਮਤਲਬ ਕੁਛ ਨਾ ਕੁਛ ਹੈਗਾ, ਮੰਨਣ ਦਾ ਕੀ ਹਰਜ? ਮੰਨ ਲਓ ਕਿ ਸਾਡੀ ਟੈਕਨੀਕਲ ਗਲਤੀ ਸੀ, ਉਹ 'ਚ ਕੋਈ ਇੰਜਨ 'ਚ ਖਰਾਬੀ ਆ ਗਈ ਸੀ, ਆ ਸਕਦੀ ਮਸ਼ੀਨਰੀ ਆ। ਅਸੀਂ ਮੰਨ ਹੀ ਨਹੀਂ ਰਹੇ, ਨਹੀਂ ਮੰਨ ਰਹੇ, ਕੋਈ ਗੱਲ ਨਹੀਂ, ਅਸੀਂ ਵੀ ਨਹੀਂ ਕਹਿੰਦੇ ਸਾਡਾ ਡਿੱਗਾ, ਅਸੀਂ ਕਹਿੰਦੇ ਬੀਬੀਸੀ ਕਹਿ ਰਿਹਾ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਸਾਨੂੰ ਅਜੇ ਸਿਆਣਪ ਤੋਂ ਕੰਮ ਲੈਣਾ ਹੋਊਗਾ ਤੇ ਮੋਦੀ ਮੋਦੀ ਸਾਹਿਬ ਦੀ ਛੁੱਟੀ ਤੈਅ ਆ, ਹੁਣ ਹੋ ਜੇ, ਹੁਣ ਛੇ ਮਹੀਨੇ ਨੂੰ ਹੋ ਜੇ, ਨਹੀਂ ਪਤਾ ਕਦੋਂ ਉਹਨਾਂ ਦੀ ਛੁੱਟੀ ਹੁਣ ਤੈਅ ਆ। ਕਿਉਂਕਿ ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ Bhagwant Mann ਹੋਰੀ, ਨਾ ਉਹ ਘਸੁੰਨ ਮਾਰਦਾ ਵਾ ਨਾ ਉਹ ਲੱਤ ਮਾਰਦਾ ਵਾ। ਜਦੋਂ ਉਹ ਕਿਸਮਤ ਮਾੜੀ ਹੋਵੇ ਨਾ ਤਾਂ ਉਹ ਮਾਤੀ ਮਾਰਦਾ ਵਾ। ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਆ ਹੁਣ ਇਸ ਵੇਲੇ, ਪੂਰੀ ਤਰ੍ਹਾਂ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਆ। ਇਹਨਾਂ ਨੇ ਜਿੰਨੇ ਵੀ ਮੁੱਦੇ ਹੁਣ ਤੱਕ ਫੜੇ, ਪਹਿਲਗਾਮ ਦਾ ਸੀਗਾ ਉਹ ਵੀ ਫੇਲ ਹੋ ਗਿਆ, ਸੰਦੂਰ ਆਪਰੇਸ਼ਨ ਦਾ ਉਹ ਵੀ ਫੇਲ ਹੋ ਗਿਆ, ਇਹ ਹੁਣ ਜੰਗ ਦਾ ਸੀਗਾ ਇਹ ਵੀ ਫੇਲ ਹੋ ਗਿਆ। ਜੰਗ ਤੇ ਬੜੀ ਬੁਰੀ ਤਰ੍ਹਾਂ ਫੇਲ ਹੋਏ ਨਾ। ਇਹਦੇ ਵਿੱਚ ਸਾਡੇ ਜਿਹੜੇ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਜਾਣਕਾਰ ਨੇ, ਉਹ ਸਾਰੇ ਕਹਿੰਦੇ ਆ ਵੀ ਮੋਦੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਕੋਲੋਂ ਵੀ ਇੱਥੋਂ ਗਲਤੀ ਹੋਈ।
ਹੂੰ
ਤੇ ਮਾਫੀ ਤੇ ਮੰਗਣਗੇ ਤਾਂ ਬੜੇ ਬੜੇ ਢੀਠ, ਲੇਕਿਨ ਇੰਜ ਲੱਗਦਾ ਵੀ ਸਤੰਬਰ ਦੇ ਵਿੱਚ ਜਾਂ ਅਕਤੂਬਰ ਦੇ ਵਿੱਚ ਜਾਂ ਇਸ ਸਾਲ ਦੇ ਵਿੱਚ ਮੋਦੀ ਸਾਹਿਬ ਦੀ ਛੁੱਟੀ ਤੈਅ ਆ, ਉਹ ਚਲੇ ਗਏ, ਨਾਲ ਐਨਐਸਏ ਵੀ ਜਾਣਗੇ ਤੇ ਸ਼ਾਹ ਹੋਰਾਂ ਦਾ ਮਹਿਕਮਾ ਬਦਲੇਗਾ ਤੇ ਰਾਜਨਾਥ ਸਿੰਘ ਮਹਿਕਮਾ ਬਦਲੇਗਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਸ ਪੂਰੀ ਚਰਚਾ ਦੇ ਤੁਸੀਂ ਚਾਨਣਾ ਪਾਇਆ ਵੀ ਦਰਅਸਲ ਹੋ ਕੀ ਰਿਹਾ।
ਸ਼ੁਕਰੀਆ ਜੀ।
ਭੱਟੀ ਸਾਹਿਬ, ਫਿਰ ਮੁੱਕਦੀ ਗੱਲ ਇੱਥੇ ਆਪਾਂ ਮੁਕਾਈਏ ਵੀ ਇਹ ਮੰਨ ਲਈਏ ਵੀ ਹਜੇ ਜੰਗ ਜਿਹੜੀ ਆ ਇਹ ਬੰਦ ਨਹੀਂ ਹੋਈ ਫਿਰ?
ਮੈਂ ਨਹੀਂ ਕਹਿ ਰਿਹਾ ਜੀ, ਸਾਡੇ ਜਰਨੈਲ ਕਹਿ ਰਹੇ ਨੇ।
ਜੀ ਜੀ ਧੰਨਵਾਦ ਭੱਟੀ ਸਾਹਿਬ, ਬਹੁਤ ਬਹੁਤ।
ਸਾਡੇ ਜਰਨੈਲਾਂ ਦੀ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਤਾਂ ਉਹ ਕਹਿੰਦੇ ਜੀ ਆਪਰੇਸ਼ਨ ਸੰਦੂਰ ਖਤਮ ਨਹੀਂ ਹੋਇਆ ਅਜੇ ਤੱਕ, ਉਹ ਜਾਰੀ ਹੈ। ਤੇ ਜਿੱਥੋਂ ਤੱਕ ਮੈਂ ਸਮਝਦਾ ਇਹ ਗੁਰੀਲਾ ਯੁੱਧ ਨੀਤੀ ਸਾਡੀ ਚੱਲਦੀ ਰਹੇ।
ਜੀ ਧੰਨਵਾਦ ਭੱਟੀ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।